ਸੌ ਕਿਲੋ ਸਰੋਂ ਵਿੱਚੋਂ ਕਿੰਨਾ ਤੇਲ ਨਿਕਲਦਾ, ਤੇਲ ਕੱਢਣ ਦਾ ਪੂਰਾ ਹਿਸਾਬ ਕਿਤਾਬ ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਲਾਈਵ। ਅਸੀਂ ਗੱਲ ਕਰਾਂਗੇ ਸੌ ਕਿਲੋ ਪੀਲੀ ਸਰੋਂ ਵਿੱਚੋਂ ਕਿੰਨਾ ਤੇਲ ਨਿਕਲਦਾ, ਕਿੰਨਾ ਖਰਚਾ ਆਉਂਦਾ ਤੇ ਕਿੰਨੀ ਕਮਾਈ ਹੁੰਦੀ। ਇਸ ਵਾਰੀ ਅਸੀਂ ਸਤਾਹਠ ਸੌ ਰੁਪਏ ਦੀ ਸਰੋਂ ਲਈ। ਇੱਕ ਕੁਇੰਟਲ ਸਰੋਂ ਦੀ ਨਮੀ ਠੀਕ ਸੀ ਤੇ ਤੇਲ ਕੱਢਣ ਵਿੱਚ ਲਗਭਗ ਦੋ ਘੰਟੇ ਦਾ ਸਮਾਂ ਲੱਗਾ। ਸੌ ਕਿਲੋ ਸਰੋਂ ਵਿੱਚ ਸਾਨੂੰ ਚੌਂਤੀ ਕਿਲੋ ਤੇਲ ਮਿਲਿਆ। ਇਸ ਤੋਂ ਇਲਾਵਾ ਇਕਾਹਠ ਕਿਲੋ ਖਲ ਵੀ ਬਣੀ, ਜੋ ਅਸੀਂ ਤੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਉੱਥੇ ਹੀ ਦੁਕਾਨਦਾਰ ਨੂੰ ਵੇਚ ਦਿੱਤੀ, ਜਿਸ ਦੀ ਕੀਮਤ ਅਠਾਰਾਂ ਸੌ ਤੀਹ ਰੁਪਏ ਬਣੀ, ਜੋ ਖਲ ਦੀ ਕੀਮਤ ਬਣੀ। ਉਧਰ ਤੇਲ ਕੱਢਣ ਤੇ ਸਾਨੂੰ ਸਾਰੇ ਖਰਚਿਆਂ ਸਮੇਤ ਤੇਲ ਪਿਆ ਪਚਵੰਜਾ ਸੌ ਰੁਪਏ ਦਾ। ਇਸ ਵਿੱਚੋਂ ਛੇ ਸੌ ਰੁਪਏ ਮਿਹਨਤ ਵਾਲੇ ਦੁਕਾਨਦਾਰ ਨੂੰ ਵੀ ਦਿੱਤੇ, ਜਿਸ ਨੇ ਛੇ ਰੁਪਏ ਪ੍ਰਤੀ ਕਿਲੋ ਸਰੋਂ ਦੇ ਹਿਸਾਬ ਨਾਲ ਸਾਡੇ ਤੋਂ ਛੇ ਸੌ ਰੁਪਈਆ ਲਿਆ। ਸਰੋਂ ਦੀ ਜਿਹੜੀ ਕੁੱਲ ਕੀਮਤ ਸਾਨੂੰ ਸਤਾਹਠ ਸੌ ਰੁਪਈਆ ਦੇਣੀ ਪਈ, ਜਿਹਦੇ ਵਿੱਚੋਂ ਤੇਲ ਚੌਂਤੀ ਕਿਲੋ ਜਿਹੜਾ ਸਾਨੂੰ ਉਹ ਮਿਲਿਆ ਤੇ ਲਗਭਗ ਜਿਹੜਾ ਅਸੀਂ ਪਚਵੰਜਾ ਸੌ ਰੁਪਈਆ ਉੱਥੇ ਪੂਰਾ ਦੇ ਕੇ ਆਏ, ਸਾਰਾ ਕੱਟ ਕਟਾ ਕੇ। ਖਲ ਦੀ ਆਮਦਨ ਜਿਹੜੀ ਹੋਈ ਉਹ ਸਾਨੂੰ ਅਠਾਰਾਂ ਸੌ ਤੇ ਤੀਹ ਰੁਪਈਏ ਹੋਈ ਤੇ ਦੁਕਾਨਦਾਰ ਦੀ ਜਿਹੜੀ ਕੋਹਲੂ ਵਾਲੇ ਭਰਾ ਦੀ ਮਿਹਨਤ ਸੀ ਉਹ ਛੇ ਸੌ ਰੁਪਈਆ ਜਿਹੜੀ ਉਹ ਦਿੱਤੀ। ਕੁੱਲ ਮਿਲਾ ਕੇ ਸਾਨੂੰ ਇੱਕ ਸੌ ਤੇ ਇਕਾਹਠ ਰੁਪਏ ਤੇਲ ਇੱਕ ਕਿਲੋ ਪਿਆ। ਇਹ ਤੇਲ ਬਹੁਤ ਸੰਘਣਾ ਤੇ ਪੀਲੇ ਰੰਗ ਦਾ ਬਣਿਆ। ਇਸ ਨੂੰ ਸਰੋਂ ਨੂੰ ਚਾਰ ਵਾਰ ਕੋਹਲੂ ਵਿੱਚ ਰਿਪੀਟ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਚਾਰ ਵਾਰ ਦੁਕਾਨਦਾਰ ਵੱਲੋਂ ਉਸ ਨੂੰ ਰਿਪੀਟ ਕੀਤਾ ਗਿਆ। ਜਦੋਂ ਪਹਿਲੀ ਵਾਰ ਜਿਹੜਾ ਤੇਲ ਉਹ ਨਿਕਲਦਾ ਸੀ ਤਾਂ ਉਹ ਬਹੁਤ ਯਾਨੀ ਕਿ ਜ਼ਿਆਦਾ ਮਾਤਰਾ ਦੇ ਵਿੱਚ ਨਿਕਲਦਾ ਸੀ। ਫਿਰ ਜਦੋਂ ਦੁਬਾਰਾ ਖਲ ਨੂੰ ਰਿਪੀਟ ਕੀਤਾ ਗਿਆ ਕੋਹਲੂ ਦੇ ਵਿੱਚ, ਫਿਰ ਥੋੜ੍ਹਾ ਥੋੜ੍ਹਾ ਘਟਦਾ ਗਿਆ। ਤਾਂ ਉਸ ਵੱਲੋਂ ਜਿਹੜਾ ਕੁੱਲ ਮਿਲਾ ਕੇ ਚਾਰ ਵਾਰ ਉਸ ਨੂੰ ਰਿਪੀਟ ਕੀਤਾ ਗਿਆ, ਤਾਂ ਜਾ ਕੇ ਜਿਹੜੀ ਉਹ ਚੌਂਤੀ ਕਿਲੋ ਪੂਰੀ ਜਿਹੜੀ ਉਹ ਇਸ ਦੀ ਜਿਹੜੀ ਆ ਸਾਨੂੰ ਤੇਲ ਜਿਹੜਾ ਮਿਲਿਆ ਏ। ਜੇ ਗੱਲ ਕੀਤੀ ਜਾਵੇ ਤਾਂ ਇੱਕ ਸੌ ਇਕਾਹਠ ਰੁਪਏ ਲਗਭਗ ਸਾਨੂੰ ਜਿਹੜਾ ਇਹ ਤੇਲ ਪਿਆ। ਬੇਸ਼ੱਕ ਇਹ ਤੇਲ ਜਿਹੜਾ ਦੁਕਾਨ ਦੇ ਨਾਲੋਂ ਸਾਨੂੰ ਹੋ ਸਕਦਾ ਮਹਿੰਗਾ ਪਿਆ ਹੋਵੇ, ਪਰ ਸਾਡੇ ਮਨ ਨੂੰ ਤਸੱਲੀ ਸੀ। ਕਿਉਂ ਤਸੱਲੀ ਸੀ? ਕਿਉਂਕਿ ਅਸੀਂ ਆਪਣੀ ਮੁੱਲ ਸਰ੍ਹੋਂ ਲੈ ਕੇ ਕੋਲ ਖਲੋ ਕੇ ਇਹ ਤੇਲ ਕਢਵਾਇਆ, ਜਿਹਦੇ ਵਿੱਚ ਕੋਈ ਵੀ ਕੈਮੀਕਲ ਜਾਂ ਹੋਰ ਕੋਈ ਚੀਜ਼ ਇਹਦੇ ਵਿੱਚ ਨਹੀਂ ਪਾਈ ਗਈ। ਜਦੋਂ ਤੇਲ ਕੱਢਿਆ ਗਿਆ ਤਾਂ ਲਗਭਗ ਦੋ ਕੁ ਲੀਟਰ ਜਿਹੜਾ ਇਹਦੇ ਵਿੱਚ ਪਾਣੀ ਦਾ ਇਸਤੇਮਾਲ ਵੀ ਕੀਤਾ ਗਿਆ, ਕਿਉਂਕਿ ਇਹ ਜਿਹੜੀ ਸਰ੍ਹੋਂ ਸੀ ਉਹਨੂੰ ਥੋੜ੍ਹਾ ਜਿਹਾ ਉਹ ਪਾਣੀ ਲਾਉਂਦੇ ਸੀ ਤਾਂ ਜੋ ਜਿਹੜਾ ਤੇਲ ਚੰਗੀ ਤਰ੍ਹਾਂ ਉਹ ਇਸ ਦਾ ਬਣ ਸਕੇ। ਤਾਂ ਕੁੱਲ ਮਿਲਾ ਕੇ ਜਿਹੜਾ ਗੱਲ ਕੀਤੀ ਜਾਵੇ ਤਾਂ ਪਚਵੰਜਾ ਸੌ ਰੁਪਈਆ ਸਾਰੀ ਟੋਟਲ ਸਾਡੀ ਜਿਹੜੀ ਉਹ ਲਾਗਤ ਆਈ ਆ ਚੌਂਤੀ ਕਿਲੋ ਤੇਲ ਲੈਣ ਦੇ ਲਈ, ਸਾਰੇ ਖਰਚੇ ਸਾਰਾ ਕੁਛ ਵਿੱਚੇ ਕੁੱਲ ਮਿਲਾ ਕੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਇਹ ਵੀਡੀਓ ਜਿਹੜੀ ਤੁਹਾਨੂੰ ਕਿੱਦਾਂ ਦੀ ਲੱਗੀ।